ਇੱਕ ਬੰਨੇ ਸਰਕਾਰ ਕਿਸਾਨਾਂ ਦੇ ਲੈਂਡ ਪਾਲਿਸੀ ਲਿਆ ਕੇ ਲੋਕਾਂ ਕੋਲੋਂ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰਦੀ ਪਈ। ਇੱਕ ਬੰਨੇ ਲੋਕੀ ਕਹਿੰਦੇ ਨਾ ਵੀ ਚੰਗਾ ਸਿਆਸਤਦਾਨ, ਚੰਗਾ ਰਾਜਨੇਤਾ ਤੇ ਚੰਗਾ ਅਫਸਰ ਕਿਤੇ ਸਦੀਆਂ ਬਾਅਦ ਪੈਦਾ ਹੁੰਦਾ ਹੈ। ਤੇ ਇਹ ਸਾਡੀ ਕਿਸਮਤ ਚੰਗੀ ਹੈ ਕਿ ਅਸੀਂ ਰਮਿੰਦਰ ਸਿੰਘ ਆਵਲੇ ਨਾਲ ਜੁੜੇ ਆ। ਤੇ ਕੱਲ੍ਹ ਦੀ ਤੁਸੀਂ ਘਟਨਾ ਵੇਖੀ ਹੈ ਵੀ ਜਿਵੇਂ ਮੌਜੂਦਾ ਐਮਐਲਏ ਜਗਦੀਪ ਕੰਬੋਜ ਗੋਲਡੀ ਕਿਵੇਂ ਜਲਾਲਾਬਾਦ ਸ਼ਹਿਰ ਦੇ ਵਿੱਚ ਇੱਕ ਪਾਣੀ ਨੂੰ ਲੈ ਕੇ ਹਫੜਾ ਦਫੜੀ 'ਚ ਪਿਆ ਹੋਇਆ ਸੀ ਤੇ ਔਰ ਮੌਜੂਦਾ ਅਫਸਰਾਂ ਨੂੰ ਕਿਵੇਂ ਪੈ ਰਿਹਾ ਸੀ, ਪਰ ਉਧਰ ਤਾਂ ਧਿਆਨ ਹੈ ਕਿਉਂਕਿ ਉੱਥੇ ਵੀਡੀਓ ਚੱਲਦੀ ਸੀ। ਆਹ ਕਿਸਾਨਾਂ ਵੱਲ ਕੋਈ ਧਿਆਨ ਨਹੀਂ। ਕਿਸਾਨੀ ਨੂੰ ਮਾਰਨ ਵਾਸਤੇ ਸਰਕਾਰ ਪੂਰਾ ਜ਼ੋਰ ਲਾਉਂਦੀ ਪਈ ਵੀ ਤਾਂ ਕਿ ਇਹ ਸਰਕਾਰ ਸੈਂਟਰ ਦੀਆਂ ਨੀਤੀਆਂ ਤੇ ਪੂਰੀ ਤਰ੍ਹਾਂ ਚੱਲਦੀ ਪਈ ਆ। ਇਹਨਾਂ ਨੂੰ ਨੱਥ ਪਾਈ ਹੋਈ ਆ ਸੈਂਟਰ ਸਰਕਾਰ ਨੇ ਵੀ ਕਿਸਾਨਾਂ ਨੂੰ ਮਾਰੋ ਤੇ ਫਿਰ ਰਾਜ ਕਰੋ। ਇਹ ਕਿਸਾਨਾਂ ਨੂੰ ਮਾਰ ਕੇ ਬਹੁਤ ਖੁਸ਼। ਇਹ ਜਿਹੜਾ ਪ੍ਰੋਜੈਕਟ ਆ, ਇਹ ਕਿੱਡਾ ਕੁ ਵੱਡਾ ਸੀ ਸਰਕਾਰ ਵਾਸਤੇ? ਕੋਈ ਐਡਾ ਵੱਡਾ ਨਹੀਂ ਸੀ ਜਿਹੜਾ ਇਹਨਾਂ ਨੂੰ ਨਾ ਦੇ ਸਕੇ। ਵੱਧ ਤੋਂ ਵੱਧ 3, 3.25 ਲੱਖ ਰੁਪਏ ਦਾ ਪ੍ਰੋਜੈਕਟ ਸੀ, ਜੋ ਸਾਨੂੰ ਰਮਿੰਦਰ ਆਵਲਾ ਸਾਹਿਬ ਨੇ ਜਿਹੜਾ ਸਾਡੀ ਸਹਾਇਤਾ ਕੀਤੀ, ਸਾਡੇ ਕਿਸਾਨਾਂ ਦੇ ਮੂੰਹ 'ਚ ਰੋਟੀ ਪਾਈ ਆ। ਅਸੀਂ ਫਿਰ ਤੋਂ ਦੁਬਾਰਾ ਸਾਰੇ ਨਗਰ ਵੱਲੋਂ ਰਮਿੰਦਰ ਸਿੰਘ ਆਵਲਾ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤਾਂ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡੇ ਪਿੰਡ ਦਾ ਜਿਹੜਾ 40 ਸਾਲ ਤੋਂ ਸਾਡੇ ਨੰਬਰਦਾਰ ਸਾਹਿਬ ਨੇ, ਛਾਬੜਾ ਸਾਹਿਬ ਨੇ ਇਹ ਖਾਲਾ ਜਿਹੜਾ ਬਣਾਇਆ ਸੀ ਤੇ ਸਾਡਾ ਉਹ ਸੁਪਨਾ ਅੱਜ ਢਹਿ ਗਿਆ ਸੀ। 40 ਸਾਲ ਤੋਂ ਬਾਅਦ ਸਾਡੀ ਸਾਰੀ ਜ਼ਮੀਨ ਜਿਹੜੀ ਬੰਜਰ ਸੀ, ਵਾਦ ਹੋਈ ਸੀ ਤੇ ਅਸੀਂ ਸਾਰਾ ਪਿੰਡ ਜਿਹੜਾ ਅਰਨੀ ਵਾਲਾ ਰੋਟੀ ਨੂੰ ਪੈ ਗਿਆ ਸੀ। ਤੇ ਸਾਨੂੰ ਜਿਹੜਾ ਅੱਜ ਤੋਂ ਪਿਛਲੇ ਹਫ਼ਤੇ ਬੁੱਧਵਾਰ ਸਾਡਾ ਸੁਪਨਾ ਉਹ ਅੱਜ ਖਤਮ ਹੋ ਗਿਆ ਵੀ ਹੁਣ ਸਾਡੇ ਜ਼ਮੀਨਾਂ ਦਾ ਕੀ ਬਣੂਗਾ। ਸਾਡੇ ਪਿੰਡ ਦੇ ਨਗਰ ਦੇ ਨੇ, ਸਾਰੇ ਮੋਹਤਬਰ ਬੰਦਿਆਂ ਨੇ ਅੱਗੇ ਲੱਗ ਕੇ ਕੁਝ ਫੰਡ ਇਕੱਠਾ ਕਰਕੇ, ਚਲੋ ਕੁਝ ਉਹਨਾਂ ਮਦਦ ਪਿੰਡ ਨੇ ਕੀਤੀ, ਨਗਰ ਨੇ ਕੀਤੀ, ਕੁਝ ਸਾਡੇ ਲੀਡਰ ਸਰਦਾਰ ਰਮਿੰਦਰ ਸਿੰਘ ਆਂਵਲਾ ਜੀ ਨੇ, ਸਾਡੇ ਭਰਾ ਜੀ ਨੇ, ਉਹਨਾਂ ਅੱਧੇ ਬੋਲ ਤੇ ਸਾਨੂੰ, ਅਸੀਂ ਜੋ ਉਹਨਾਂ ਨੂੰ ਆਖਿਆ, ਉਹਨਾਂ ਸਾਨੂੰ ਪਾਈਪਾਂ ਦਾ ਜਿਹੜਾ ਇੰਤਜ਼ਾਮ ਕਰਕੇ ਦੇ ਦਿੱਤਾ।
ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ। ਪਰਮਾਤਮਾ ਮੇਰੇ ਨਗਰ ਨੂੰ, ਮੇਰੇ ਪਿੰਡ ਨੂੰ, ਮੇਰੇ ਮੋਹਤਬਰ ਬੰਦਿਆਂ ਨੂੰ ਵੀ। ਮੇਰੇ ਭਰਾ ਜਾਂ ਜਗਦੀਸ਼ ਮਿਸਤਰੀ ਜੀ, ਇਹ ਆਪਣੀ ਦੁਕਾਨ ਛੱਡ ਕੇ ਤੇ 3 ਦਿਨ ਦੇ ਇੱਥੇ ਹੀ ਬੈਠੇ ਨੇ, ਆਦਾ ਸਾਰਾ ਵੈਲਡਿੰਗ ਦਾ ਸਮਾਨ ਲੈ ਕੇ, ਤੇ ਜਿਨ੍ਹਾਂ ਨੇ ਅੱਜ ਸਾਨੂੰ ਪਾਣੀ ਦਾ ਦੁਬਾਰਾ ਰੋਟੀ ਦਾ ਰਸਤਾ ਪਾਤਾ। ਇਹ ਜ਼ਿਆਦਾ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਜਗਦੀਸ਼ ਜੀ ਦਾ, ਸਮਾਨ ਤਾਂ ਹੀ ਇਕੱਠਾ ਕਰਤਾ, ਪਰ ਜਿਹੜਾ ਟੁੱਚ ਬੰਨਾ ਤਾਂ ਸਾਰਾ ਇਹਨੇ ਹੀ ਕੀਤਾ। ਸੱਚੇ ਪਾਤਸ਼ਾਹ ਇਹਨੂੰ ਵੀ ਚੜ੍ਹਦੀ ਕਲਾ ਰੱਖੇ, ਸਰਦਾਰ ਰਮਿੰਦਰ ਸਿੰਘ ਆਂਵਲਾ ਜੀ ਨੂੰ ਵੀ ਤੇ ਸਾਡੇ ਨਗਰ ਨੂੰ ਵੀ, ਜੋ ਵੀ ਸਾਡੇ ਮੋਹਤਬਰ ਅੱਗੇ ਬੰਦੇ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਪਿੰਡ ਦਾ 492 ਕਿੱਲਾ, ਮੰਨ ਕੇ ਚੱਲੋ, ਬਾਰਿਸ਼ ਦੇ ਨਾਲ ਪ੍ਰਸ਼ਾਸਨ ਨੇ ਪਾਣੀ ਛੱਡਿਆ, ਉਹਦੇ ਕਾਰਨ ਸਾਡਾ ਖਾਲਾ ਡਿੱਗ ਪਿਆ। ਇਸੇ ਕਰਕੇ ਸਾਰੇ ਪਿੰਡ ਨੇ ਧੰਨਵਾਦ ਕਰਕੇ ਜੋ ਜਿੰਨੇ ਵੀ ਕਿੱਲੇ ਨੇ, ਉਹ ਹਿਸਾਬ ਨਾਲ ਅਸੀਂ ਫੰਡ ਕਰਕੇ ਉਹਨੂੰ ਬਹਾਲ ਕੀਤਾ ਹੈ। ਤੇ ਨਾਲ ਦੀ ਨਾਲ ਹੀ ਆਵਲਾ ਸਾਹਿਬ ਨੇ ਜੋ ਸਾਡੀ ਮਦਦ ਕੀਤੀ ਹੈ, ਧੰਨਵਾਦ ਉਸ ਆਵਲੇ ਸਾਹਿਬ ਦਾ, ਜਿਨੇ ਸਾਡੇ ਤੇ ਉਹਨੇ ਪਾਈਪਾਂ ਦਿੱਤੀਆਂ ਸਾਨੂੰ। ਸਾਡਾ ਖਾਲਾ 8 ਦਿਨ ਤੋਂ ਬੰਦ ਸੀ, ਅੱਜ ਸਾਰਾ ਨਾਲ ਦੀ ਨਾਲ ਹੀ ਚਾਲੂ ਹੋ ਗਿਆ। ਔਰ ਇਸ ਦੇ ਨਾਲ ਸਾਰੇ ਪਿੰਡ ਦੇ ਸਹਿਯੋਗ ਨਾਲ ਜੋ ਕਿ ਅਸੀਂ ਇਹ ਕੰਮ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਰਦਾਰ ਰਮਿੰਦਰ ਸਿੰਘ ਆਵਲਾ ਦਾ, ਜਿਨ੍ਹਾਂ ਨੇ ਸਾਡੇ ਮੂੰਹ ਚੋਂ ਜਿਹੜੀ ਰੋਟੀ ਸੀਗੀ, ਸਾਡੇ ਕਿਸਾਨਾਂ ਦੇ ਵਿੱਚ ਰੋਟੀ ਖੋਹੀ ਜਾ ਰਹੀ ਸੀ, ਉਹ ਦੁਬਾਰਾ ਅੱਜ ਉਹਨਾਂ ਦੇ ਕਰਕੇ ਜਿਹੜੀ ਸਾਡੀ ਫਸਲ ਆਬਾਦ ਹੋਣ ਜਾ ਰਹੀ ਹੈ। ਔਰ ਇਹਨਾਂ ਦੇ ਵਿੱਚ ਜਿਹੜੀ ਅਸੀਂ ਸਾਡਾ ਸਾਰਾ ਪਿੰਡ ਤਕਰੀਬਨ ਪ੍ਰਸ਼ਾਸਨ ਦੇ ਕੋਲ ਮਿੰਨਤਾਂ ਤਰਲੇ ਕਰ ਕਰਕੇ, ਸਰਕਾਰ ਦੇ ਨੁਮਾਇੰਦਿਆਂ ਕੋਲ ਮਿੰਨਤਾਂ ਤਰਲੇ ਕਰ ਕਰਕੇ ਥੱਕ ਗਏ ਸਾਂ, ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਹੁਣ ਸਰਦਾਰ ਰਮਿੰਦਰ ਸਿੰਘ ਆਵਲਾ ਨੇ ਸਾਨੂੰ 180 ਫੁੱਟ ਪਾਈਪ ਪ੍ਰੋਵਾਈਡ ਕਰਾਈ, ਜਿਹਦੇ ਕਰਕੇ ਸਾਡਾ ਜਿਹੜਾ ਨਹਿਰੀ ਖਾਲ ਦੇ ਵਿੱਚ ਪਾਣੀ ਦੁਬਾਰਾ ਚਾਲੂ ਹੋ ਸਕਿਆ ਤੇ ਸਾਡਾ 482 ਏਕੜ ਰਕਬਾ ਸੀ ਜਿਹੜਾ, ਉਹ ਆਬਾਦ ਦੁਬਾਰਾ ਫਿਰ ਖੁਸ਼ਹਾਲੀ ਦੇ ਰੂਪ ਵਿੱਚ ਵਰਤਿਆ ਜਾਏਗਾ। ਔਰ ਅਸੀਂ ਵਿਸ਼ੇਸ਼ ਤੌਰ ਤੇ ਸਾਡਾ ਸਾਰਾ ਪਿੰਡ ਸਰਦਾਰ ਰਮਿੰਦਰ ਸਿੰਘ ਆਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਔਰ ਅਰਦਾਸ ਕਰਦਾ ਹੈ ਕਿ ਰਮਿੰਦਰ ਸਿੰਘ ਆਵਲਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਤਰੱਕੀ ਬਖਸ਼ੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੰਡ ਵਾਲੇ।
ਸਰਦਾਰ ਰਮਿੰਦਰ ਸਿੰਘ ਆਵਲਾ ਸਰਦਾਰ ਰਮਿੰਦਰ ਸਿੰਘ ਆਵਲਾ
ਜਿੰਦਾਬਾਦ। ਜਿੰਦਾਬਾਦ।